ਮੇਰੇ ਅਨੁਸਾਰ ਜਿਹੜੀ S G P C ਦੀ ਇਲੈਕਸ਼ਨ ਹੈ, ਉਹਦੇ ਵਿੱਚ ਪੋਲੀਟੀਕਲ ਪਾਰਟੀਆਂ ਨੂੰ ਆਪਣੇ ਨੁਮਾਇੰਦੇ ਨਹੀਂ ਖੜੇ ਕਰਨੇ ਚਾਹੀਦੇ, ਕਿਉਂਕਿ ਆਟੋਨੋਮਸ ਬਾਡੀ ਹੈ ਇੱਕ, ਤੇ ਪੋਲੀਟੀਕਲ ਪਾਰਟੀ ਕਲੇਮ ਕਰਦੀ ਆ ਵੀ ਮੇਰੀਆਂ ਸਾਰੀਆਂ ਸੀਟਾਂ ਮੈਂ ਜਿੱਤ ਲਈਆਂ, ਮੇਰੀ ਬਾਡੀ ਬਣ ਗਈ, ਉਹੀ S G P C ਨੂੰ ਕੰਟਰੋਲ ਕਰਦੀ ਹੈ।
ਹੂੰ
ਇਹ ਨਹੀਂ ਹੋਣਾ ਚਾਹੀਦਾ। ਜੇ ਇਹ ਨਾ ਹੋਇਆ ਤਾਂ S G P C ਇੱਕ ਬਹੁਤ ਅੱਛੇ ਢੰਗ ਨਾਲ ਪਰਫਾਰਮ ਕਰੂਗੀ। ਕੇਵਲ ਤੇ ਕੇਵਲ ਉਹਦਾ ਧਿਆਨ ਕਮਿਊਨਿਟੀ ਅਤੇ ਗੁਰਦੁਆਰਿਆਂ ਦੀ ਸਾਂਭ ਸੰਭਾਲ ਵੱਲ ਹੋਊਗਾ। ਗੁਰਦੁਆਰਿਆਂ ਦੀ ਸਾਂਭ ਸੰਭਾਲ ਹੈ, ਕਮਿਊਨਿਟੀ ਦਾ ਵਿਕਾਸ ਹੈ, ਦੋਨੋਂ ਹੀ ਜੁੜੇ ਹੋਏ ਨੇ।
ਹੂੰ
ਦੂਜਾ ਇਹ ਹੈਗਾ ਵੀ ਇਹ ਇੱਕ ਬਾਡੀ ਜਿਹੜੀ ਹੈਗੀ ਆ, ਇਹ ਚਾਹੁੰਦੀ ਆ ਵੀ ਮੇਰੇ ਤੋਂ ਇਲਾਵਾ ਕੋਈ ਹੋਰ ਬਾਡੀ ਨਾ ਹੋਵੇ। ਪਤਾ ਨਹੀਂ ਇਹਨਾਂ ਦੇ ਕੀ ਇੰਟਰਸਟ ਨੇ। ਮੈਂ ਇਹ ਚਾਹੁੰਦਾ ਵੀ ਜਿਹੜੀ S G P C ਹੈ ਵੀ ਇਹਨੂੰ ਇਹ ਸੋਚ ਨਹੀਂ ਰੱਖਣੀ ਚਾਹੀਦੀ। ਮੈਂ ਕਹਿੰਦਾ ਸਾਰੇ ਬਾਹਰਲੇ ਮੁਲਕਾਂ 'ਚ, ਹਿੰਦੁਸਤਾਨ ਦੇ ਸਾਰੇ ਰਾਜਾਂ ਦੇ ਵਿੱਚ ਇੱਕ S G P C type committee ਹੋਣੀ ਚਾਹੀਦੀ ਹੈ।
ਹੂੰ
ਜਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਹੀ ਸਾਰੇ ਹਿੰਦੁਸਤਾਨ ਦੀਆਂ ਜਿਹੜੀਆਂ ਪੈਂਤੀ ਛੱਤੀ ਸਟੇਟਾਂ ਹੈਗੀਆਂ ਨੇ, ਉਹਨਾਂ ਦੇ ਵਿੱਚ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਇਸਟੈਬਲਿਸ਼ ਕਰਦੇ, ਤੇ ਜਾਂ ਉਹ ਰਾਜ ਦੇ ਵਿੱਚ ਹੋ ਜਾਣ ਤਾਂ ਉਹਨਾਂ ਨਾਲ ਗੁਰਦੁਆਰਿਆਂ ਦਾ ਬਿਹਤਰ ਪ੍ਰਬੰਧ ਹੋਊਗਾ। ਸਾਡੀ ਇਹ ਸੋਚ ਹੈ, ਜੇ ਹੁਣ ਪਿੱਛੇ ਜੇ ਹਰਿਆਣਾ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ ਤਾਂ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਉਹਦਾ ਵਿਰੋਧ ਕੀਤਾ। ਕਿਉਂ?
ਹਾਂ ਹੂੰ
ਪਾਵਰ ਹੱਥੋਂ ਜਾ ਰਹੀ ਹੈ। ਤੁਸੀਂ ਪਾਵਰ ਨੂੰ ਨਾ ਫੜੋ, ਤੁਸੀਂ ਇਹ ਦੇਖੋ ਵੀ ਗੁਰਦੁਆਰਿਆਂ ਦਾ, ਕਮਿਊਨਿਟੀ ਦਾ ਵਿਕਾਸ ਕਿੱਦਾਂ ਹੁੰਦਾ।
ਹੂੰ
ਉਹ ਤਾਂ ਹੀ ਬਿਹਤਰ ਹੋਊਗਾ ਜੇ ਹਰ ਥਾਂ ਤੇ ਕਮੇਟੀਆਂ ਹੋਣਗੀਆਂ ਔਰ ਅੱਛੀਆਂ ਇਮਾਨਦਾਰ ਕਮੇਟੀਆਂ ਹੋਣ, ਪੋਲੀਟੀਕਲ ਸਿਨਾਰੀਓ ਤੋਂ ਬਾਹਰ ਹੋਣ, ਚੰਗੇ ਗੁਰਸਿੱਖ ਬੰਦੇ ਜਿਹੜੇ ਹੈਗੇ ਆ ਉਹ ਕਮੇਟੀਆਂ ਦੇ ਵਿੱਚ ਆਉਣ, ਪੜ੍ਹੇ ਲਿਖੇ ਲੋਕ ਆਉਣ, ਗੁਰਬਾਣੀ ਨਾਲ ਜੁੜੇ ਹੋਏ ਲੋਕ ਕਮੇਟੀਆਂ ਦੇ ਵਿੱਚ ਆਉਣ, ਜਿਹੜੇ ਕਿ ਸਾਂਝੀਵਾਲਤਾ ਸਾਰੇ ਸਮਾਜ ਦਾ ਭਲਾ ਚਾਹੁੰਦੀਆਂ ਨੇ, ਉਹ ਲੋਕ ਅੱਗੇ ਆਉਣ ਤੇ ਸਾਰੀ ਸਟੇਟਸ ਦੇ ਵਿੱਚ ਕਮੇਟੀਆਂ ਬਣਨ, ਗੁਰਦੁਆਰਿਆਂ ਦਾ ਬਿਹਤਰ ਪ੍ਰਬੰਧ ਕਰਨ।
ਆਹਾਂ ਰਾਈਟ
ਜੇ ਗੁਰਦੁਆਰਿਆਂ ਦਾ ਬਿਹਤਰ ਪ੍ਰਬੰਧ ਹੋਊਗਾ ਤਾਂ ਕਮਿਊਨਿਟੀ ਦਾ ਆਪੇ ਭਲਾ ਹੋਊਗਾ, ਉੱਥੇ ਸਹੂਲਤਾਂ ਜ਼ਿਆਦਾ ਮਿਲਣਗੀਆਂ, ਅੱਛੇ ਹੋਣਗੇ, ਹਰ ਥਾਂ ਤੇ ਵਿੱਦਿਆ ਅੱਛੀ ਮਿਲੂਗੀ।
ਹੂੰ
ਤੇ ਮੈਂ ਤਾਂ ਇਹ ਚਾਹੂੰਗਾ ਵੀ ਹਰ ਗੁਰਦੁਆਰੇ ਦੇ ਵਿੱਚ ਇੱਕ ਛੋਟੀ ਜਿਹੀ ਕਲੀਨਿਕ ਵੀ ਫ੍ਰੀ ਹੋ ਜੇ, ਉਹ ਲੋਕਾਂ ਦੀ ਹੈਲਥ ਦੀ ਸੇਵਾ ਕਰੇ।
ਹੂੰ
ਹੋਰ ਸਪੋਰਟਸ ਫੀਲਡ ਹੈ, ਉਹਦੇ ਵਿੱਚ ਵੀ ਦਖਲ ਦੇਣ, ਕੋਈ ਅੱਛੇ ਖਿਡਾਰੀਆਂ ਨੂੰ ਪੈਸੇ ਦੇਣੇ ਸ਼ੁਰੂ ਕਰਨ ਤਾਂ ਕਿ ਉਹ ਉਹਨਾਂ ਨੂੰ ਅੱਛੀ ਡਾਈਟ ਮਿਲ ਸਕੇ, ਖੇਲ ਸਕਣ ਉਹ।
ਹੂੰ ਹਾਂ, ਇੱਕ ਇਕਨੋਮਿਕ ਸਟੇਬਿਲਿਟੀ ਵੀ ਦੇ ਸਕਦੇ ਹੈ ਕਿ ਸਕਾਲਰਸ਼ਿਪਸ ਦੇ ਸਕਦੇ ਹੈ, ਸਬਸਿਡੀਜ਼ ਹੋ ਸਕਦੀਆਂ ਆਪਣੇ ਆਪਣੇ ਬੰਦਿਆਂ ਲਈ।
ਤੇ ਇਕਨੋਮਿਕ ਇੱਕ ਇਕਨੋਮਿਕ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਤੇ ਉਹਨਾਂ ਨੂੰ ਬਹੁਤ ਕੁਝ, ਮਤਲਬ ਬਹੁਤ ਫੀਲਡ ਨੇ, ਛੋਟੇ ਜਿਹੇ ਸਮੇਂ ਦੇ ਵਿੱਚ ਬਹੁਤ ਕੁਝ ਨਹੀਂ ਡਿਸਕਸ ਕੀਤਾ ਜਾ ਸਕਦਾ, ਪਰ ਬਹੁਤ ਕੁਝ ਹੋ ਸਕਦਾ ਔਰ ਪੋਜ਼ਿਟਿਵ ਹੋ ਸਕਦਾ।
ਹੂੰ
ਇਹ ਇਹ ਵਿਚਾਰਾਂ ਨੂੰ ਇਹ ਨਹੀਂ ਲੈਣਾ ਚਾਹੀਦਾ ਵੀ ਸਾਡੀ ਕਿਤੇ ਪਾਵਰ ਘਟ ਜੂਗੀ, ਇਹ ਕਮਿਊਨਿਟੀ ਦੀ ਪਾਵਰ ਵੱਧ ਜਾਊਗੀ, ਇਹ ਗਰੰਟੀਡ ਹੈ।
ਹੂੰ ਹੂੰ।